ਉਹ ਕੜਾਣਾ ਲੈ ਲਿਆ ਲਓ ਸੰਜ्ञਾ ਅੰਨਾਛਨ ਪ੍ਰੋਇਸਾ ਦਾ ਪ੍ਰਿਕਰਮ ਨੂੰ ਪਾਤ ਮਸਰੋ ਜੀ ਕਹਿ ਰਹੇ ਨੇ ਵਾਪਸ ਕਰਦੇ ਪ੍ਰੈਸਿਡੈਂਟ ਸੰਜ्ञਾ ਅੰਨਾ ਨੇ ਥਾਣਾ ਰਿਟਾਈ ਨਿਕਲ ਆ ਗਿਆ ਕਰਦਾ ਕੜਾ ਅੰਨਾ ਨਾ ਕੋਏ ਪੱਤਾਂ ਹੱਥ ਕੋ ਬਾਗੋਂ ਕੋ ਮੇਜ ਨਸੀ ਦੇ ਨੇ ਭਾਰਤੀਆ ਜਨਤਾ ਵਾਪਸ ਬੜੀ ਬੜੀ ਮਦਦ ਲਈ ਜੇ ਕੋਣ ਪਰ ਕਸ ਕਰਦੇ ਨੇ ਵੇੜ ਨਹੀਂ ਤੇ